ਗੱਲਾਂ ਯਾਦ ਸੀ ਉਹਨਾਂ ਨੂੰ, ਗਾਣੇ ਤਾਨਵੀ ਦਾ ਗਾਣਾ ਸੁਣਿਆ ਬੇਟੇ ਦਾ, ਬਹੁਤ ਜ਼ਿਆਦਾ ਸਾਨੂੰ ਸਾਰਿਆਂ ਨੂੰ ਕਹਿੰਦੇ ਤੁਸੀਂ ਬਹੁਤ ਅੱਛਾ, ਬਹੁਤ ਅੱਛਾ ਕੰਮ ਕਰ ਰਹੇ ਹੋ, ਬੜਾ ਅੱਛਾ ਬੇਟਾ, ਬਹੁਤ ਦੁਨੀਆ ਤੇ ਤੁਹਾਡਾ ਨਾਂ ਕਰੇਗਾ।
ਬੜੀਆਂ ਬਲੇਸਿੰਗਸ ਦਿੱਤੀਆਂ।
ਬਸ ਇਸ ਤਰ੍ਹਾਂ ਦੀਆਂ ਗੱਲਾਂ, ਬੜੀਆਂ ਦੁਆਵਾਂ ਦਿੱਤੀਆਂ ਬਸ। ਠੀਕ। ਉਹ ਹੁਣ ਗੱਲਾਂ ਯਾਦ ਕਰ ਕਰਕੇ ਅਸੀਂ ਵੀ ਭਾਵੁਕ ਹੁੰਦੇ ਹਾਂ ਬਹੁਤ ਜ਼ਿਆਦਾ,
ਹੁਣ ਇਹ ਨਹੀਂ ਸਮਝ ਆ ਰਹੀ ਕਿ ਕੀ ਆਹ ਜਿਹੜੀ ਸਾਡੀ ਜਨਰੇਸ਼ਨ ਉਹਨਾਂ ਨੂੰ ਸਿੱਖਣ ਨੂੰ ਜਾਂ ਜ਼ਿੰਦਗੀ ਜੀਣ ਦੇ ਸਲੀਕੇ, ਅਦਬ ਕੌਣ ਸਿਖਾਏਗਾ, ਕਿੱਥੋਂ ਸਿੱਖਣਗੇ?
ਕਿਉਂਕਿ ਅਦਬ ਹੀ ਸਭ ਤੋਂ ਪਹਿਲਾਂ, ਗਾਣ ਤੋਂ ਪਹਿਲਾਂ ਅਦਬ ਬਹੁਤ ਜ਼ਰੂਰੀ ਹੈ, ਜਿਹੜਾ ਕਿ ਉਹਨਾਂ ਨੇ ਅਸੀਂ ਬਹੁਤ ਕੁਛ, ਅਸੀਂ ਵੀ ਬਹੁਤ ਕੁਝ ਦੇਖਿਆ।
ਬੜੇ ਅਹੂਜਾ ਸਾਹਿਬ ਔਰ ਸਰ ਸ਼ਾਹਕੋਟੀ ਸਾਹਿਬ, ਇਹਨਾਂ ਦਾ ਬਹੁਤ ਵੱਡਾ ਘਾਟਾ ਇੰਡਸਟਰੀ ਲਈ, ਪਰਿਵਾਰ ਲਈ ਤਾਂ ਹੈ ਹੀ ਹੈ, ਬਟ ਇੰਡਸਟਰੀ ਲਈ ਬਹੁਤ ਵੱਡਾ ਘਾਟਾ, ਕਿਉਂਕਿ ਐਸੇ ਐਸੇ ਧਨੰਤਰ ਇਹਨਾਂ ਨੇ ਬਣਾਏ ਔਰ ਐਡੇ ਐਡੇ ਨਾਮ ਕਮਾਏ, ਸ਼ਾਗਿਰਦ ਵੀ ਐਡੇ ਐਡੇ ਨਾਮ ਕਮਾਏ ਨੇ ਸ਼ਾਗਿਰਦਾਂ ਨੇ। ਬਹੁਤ ਵੱਡਾ ਘਾਟਾ, ਕਦੇ ਪੂਰਾ ਨਹੀਂ ਹੋ ਸਕਦਾ।
ਬਸ ਸਾਰੇ ਦੁਆ ਕਰੋ ਜੀ ਬਸ।
ਜਗਤ ਨੂੰ ਬਹੁਤ ਵੱਡਾ ਘਾਟਾ ਔਰ ਉਹਨਾਂ ਨਾਲ ਜਿਹੜੇ ਕੋਈ ਸੁਨਹਿਰੀ ਪਲ ਅਸੀਂ ਬਿਤਾਏ ਆ, ਉਹ ਯਾਦ ਆਉਂਦੇ ਆ ਤੇ ਭਾਵੁਕ ਹੁੰਦੇ ਆ। ਤੇ ਜਦੋਂ ਵੀ ਉਹਨਾਂ ਨੂੰ ਕਿਤੇ ਮਿਲਣ ਆਉਂਦੇ ਸੀ, ਸੰਗੀਤ ਦੀ ਗੱਲ ਹੁੰਦੀ ਸੀ, ਚੰਗੇ ਗਾਣੇ ਦੀ ਗੱਲ ਕਰਦੇ ਹੁੰਦੇ ਸੀ ਜਿਹੜੇ, ਕਿਉਂਕਿ ਜਿਹੜੇ ਲੋਕ ਸੰਗੀਤ ਨੂੰ ਹੀ ਸਮਰਪਿਤ ਹੈ ਨਾ, ਉਹਨਾਂ ਕੋਲ ਜਦੋਂ ਕਿਤੇ ਆਈ ਉਹ ਉਹ ਸੰਗੀਤ ਨਾਲ ਹੀ ਗੱਲ ਕਰਦੇ ਹੁੰਦੇ, ਸੰਗੀਤਕ ਗੱਲ ਹੀ ਹੁੰਦੀ ਸੀ। ਸੋ ਬੇਵਕਤ ਉਹਨਾਂ ਦਾ ਜਿਹੜਾ ਜਾਣਾ, ਉਹ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ ਤੇ ਸੋਗ ਦੀ ਲਹਿਰ ਹੈ ਸਾਰੇ ਪਾਸੇ। ਇਹੀ ਅਕਾਲ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ, ਮਾਲਕ ਉਹਨਾਂ ਨੂੰ ਚਰਨਾਂ ਵਿੱਚ ਵਾਸ ਦੇਵੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ, ਪਰਿਵਾਰ।
ਆ ਲੈਣ ਦੋ ਯਾਰ, ਇੱਧਰ ਆ ਲੈਣ ਦੋ ਯਾਰ, ਆ ਲੈਣ ਦੋ। ਪਿੱਛੇ ਆ ਜਾਓ।
ਭਾਜੀ, ਕੀ ਹਾਲ ਹੈ?
ਡਾਕਟਰ ਸਾਹਿਬ, ਅੱਜ ਤੁਸੀਂ ਮਾਸਟਰ ਸਲੀਮ ਦੇ ਘਰ ਪਹੁੰਚੇ ਹੋ ਦੁੱਖ ਸਾਂਝਾ ਕਰਨ ਵਾਸਤੇ।
ਭਾਈ ਨਾਲ।
ਜੀ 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 ਬਹੁਤ ਦੁੱਖ ਹੈ ਜੀ। ਉਸਤਾਦ ਜੀ ਬਹੁਤ ਪਿਆਰ ਕਰਦੇ ਸੀ ਮੈਨੂੰ, ਬੜਾ ਪਿਆਰ ਸੀ, ਬਹੁਤ ਵਾਰੀ ਮਿਲਿਆ ਮੈਂ। ਤੇ ਆਹ ਲਾ ਲਓ ਵੀ ਜਿਹੜੇ ਉਹਨਾਂ ਦੇ ਚੰਡੇ ਹੋਏ ਆ, ਸਾਰੇ ਕਮਾਲ ਆ। ਸਾਰਿਆਂ ਨੇ ਕਿੰਨਾ ਗਾਣਾ ਗਾ ਕੇ ਦੱਸਿਆ ਵੀ ਅਸੀਂ ਪੂਰਨ ਸ਼ਾਹ ਕੋਟੀ ਜੀ ਦੇ ਸ਼ਾਗਿਰਦਾਂ ਜਾਂ ਸੁਪੁੱਤਰ ਹਾਂ, ਉਹਨਾਂ ਵਿੱਚੋਂ ਮੈਂ ਵੀ ਇੱਕ। ਮੈਨੂੰ ਬਹੁਤ ਦੁੱਖ ਆ, ਇੱਕ ਸਦੀ ਦਾ ਮਹਾਨ ਕਲਾਕਾਰ ਗਿਆ।
ਕੁਝ ਯਾਦਾਂ?
ਬਹੁਤ ਮੇਰੀ ਗੱਲਾਂ ਤੇ ਬਹੁਤ ਹੱਸਦੇ ਹੁੰਦੇ ਸੀਗੇ।
ਪਰ ਲੱਗ ਰਿਹਾ ਕਿ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਹੀ ਲੱਗੀ ਹੈ।
ਆਖਰੀ
ਪਹਿਲਾਂ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ, ਹੁਣ ਮਾਸਟਰ ਸਲੀਮ ਜਿਹੜੇ ਨੇ ਉਹਨਾਂ ਦੇ ਉੱਪਰ ਇਦਾਂ।
ਹਾਂਜੀ ਹਾਂਜੀ, ਇਹ ਲੱਗ ਲੱਗ ਹੀ ਰਿਹਾ ਜੀ, ਬਹੁਤ ਟਾਈਮ ਤੋਂ ਇਦਾਂ ਦਾ ਹੋ ਰਿਹਾ, ਸਾਲ ਹੋ ਗਿਆ ਇੱਕ। ਹੌਲੀ ਹੌਲੀ ਚਲੋ ਮਾਲਕ ਕਿਰਪਾ ਕਰੂ, ਠੀਕ ਹੋਊਗਾ ਸਾਰਾ ਕੁਝ।
ਮੁਲਾਕਾਤ ਕਰਨ ਆਏ ਸੀ, ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੁਸੀਂ ਸਾਰੇ ਜਾਣੇ, ਕੀ ਗੱਲਬਾਤ ਹੋਈ ਸੀ ਨਾਲ?
ਮੇਰੇ ਨਾਂ ਤੇ ਅ, ਇੱਕ ਦਿਨ ਹੱਸ ਪਏ ਸੀਗੇ, ਕਹਿੰਦੇ ਵੀ ਇੱਦਾਂ ਕਰਕੇ ਜੀ ਖਾਨ ਜੇ A B C D ਸਾਰਾ ਪੂਰਾ ਹੋ ਗਿਆ ਤਾਂ ਫਿਰ ਤੁਸੀਂ ਕੀ ਕਰੋਗੇ? ਮੈਂ ਉਹਦੀ ਕਹਿਤਾ ਹੱਸ ਕੇ, ਮੈਂ ਕਿਹਾ ਉਸਤਾਦ ਜੀ ਵੀ ਆਪਾਂ ਫਿਰ ਊੜੇ ਤੋਂ ਸ਼ੁਰੂ ਕਰ ਦਿੰਦੇ। ਫਿਰ ਮੇਰੀ ਗੱਲ ਤੇ ਬਹੁਤ ਹੱਸੇ ਤੇ ਬਹੁਤ ਹਸਮੁਖ ਸੀ, ਬਹੁਤ ਪਿਆਰ ਦਿੰਦੇ ਸੀਗੇ ਹਮੇਸ਼ਾ। ਮਾਲਕ ਉਹਨਾਂ ਨੂੰ ਜੰਨਤ ਨਸੀਬ।
ਨਹੀਂ ਸ਼ਾਰਟ ਕਰ।